ਜਾਅਲੀ ਬਾਬੇ ਧਾਰਮਿਕ ਸਥਾਨ ਦੇ ਨਾਂ ਤੇ ਮੰਗ ਰਹੇ ਸਨ ਪੈਸੇ, ਲੋਕਾਂ ਨੇ ਫੜ ਕੇ ਦਰੱਖਤ ਨਾਲ ਬੰਨ੍ਹ ਕੇ ਚਾੜ੍ਹਿਆ ਕੁਟਾਪਾ। ਦੀਨਾਨਗਰ ਦੇ ਪਿੰਡ ਹਰੀਪੁਰ ਚੌਂਕ ਵਿੱਚ ਪੰਜ ਜਾਅਲੀ ਬਾਬਿਆਂ ਦੇ ਰੂਪ ਵਿੱਚ ਉਗਰਾਹੀ ਕਰ ਰਹੇ ਸਨ। ਜਦ ਲੋਕਾਂ ਨੇ ਉਗਰਾਹੀ ਲੈਣ ਵਾਲੇ ਬਾਬਿਆਂ ਤੋਂ ਪੁੱਛਿਆ ਕਿ ਤੁਸੀਂ ਕਿਸ ਧਾਰਮਿਕ ਸੰਸਥਾ ਤੋਂ ਆਏ ਹੋ, ਤਾਂ ਲੋਕਾਂ ਅਤੇ ਜਾਅਲੀ ਬਾਬਿਆਂ ਵਿਚਾਲੇ ਵਿਵਾਦ ਹੋ ਗਿਆ। ਜਦ ਇਹ ਮਾਮਲਾ ਜ਼ਿਆਦਾ ਭਖ ਗਿਆ ਤਾਂ ਚਾਰ ਬਾਬੇ ਕੁਆਲਿਸ ਗੱਡੀ 'ਚ ਸਵਾਰ ਹੋ ਕੇ ਭੱਜ ਗਏ, ਜਦ ਕਿ ਇੱਕ ਨੂੰ ਲੋਕਾਂ ਵੱਲੋਂ ਕਾਬੂ ਕਰ ਲਿਆ ਗਿਆ। ਕਾਬੂ ਕੀਤੇ ਗਏ ਜਾਅਲੀ ਬਾਬੇ ਨੂੰ ਲੋਕਾਂ ਨੇ ਦਰੱਖਤ ਨਾਲ ਬੰਨ੍ਹ ਲਿਆ ਅਤੇ ਫਿਰ ਉਸ ਦੇ ਫੋਨ ਤੋਂ ਭੱਜੇ ਹੋਏ ਚਾਰਾਂ ਬਾਬਿਆਂ ਨਾਲ ਗੱਲ ਕੀਤੀ। ਉਹਨਾਂ ਕਿਹਾ ਕਿ ਅਸੀਂ ਵਾਪਸ ਆਉਂਦੇ ਹਾਂ, ਪਰ ਕਾਫੀ ਸਮੇਂ ਬਾਅਦ ਵੀ ਉਹ ਵਾਪਸ ਨਹੀਂ ਆਏ ਤਾਂ ਉਹਨਾਂ ਨੂੰ ਦੁਬਾਰਾ ਫੋਨ ਕੀਤਾ ਗਿਆ। ਇਸ ਵਾਰ ਉਹਨਾਂ ਦਾ ਫੋਨ ਸਵਿਚ ਆਫ ਆਉਣ ਲੱਗ ਪਿਆ, ਜਦ ਕਿ ਦਰੱਖਤ ਨਾਲ ਬੰਨ੍ਹੇ ਬਾਬੇ ਦੀ ਲੋਕਾਂ ਵੱਲੋਂ ਖੂਬ ਸੇਵਾ ਕੀਤੀ ਗਈ।
ਭਾਜੀ, ਇਹ ਚਾਰ ਪੰਜ ਬੰਦੇ ਸੀਗੇ, ਕੁਆਲਿਸ ਕਾਰ ਸੀਗੀ ਤੇ ਇਹ ਗੱਲ ਹੈਗੀ ਹੈ ਕੋਈ 8:30 ਵਜੇ ਦੀ।
ਤੇ ਹਾਦਸਾ ਕੀ ਵਾਪਰਿਆ, ਕੀ ਕੀਤਾ ਇਹਨਾਂ ਨੇ?
ਸਵੇਰੇ। ਹਾਦਸਾ ਇਹ ਵਾਪਰਿਆ ਕਿ ਇਹ ਘਰ ਘਰ ਜਾ ਕੇ, ਦੁਕਾਨਾਂ ਤੇ ਜਾ ਕੇ ਪੈਸੇ ਮੰਗਦੇ ਸੀਗੇ। ਕਹਿੰਦੇ ਅਸੀਂ ਕਿਸੇ ਸੰਸਥਾ ਵੱਲੋਂ ਆਏ ਆ ਤੇ ਸਾਨੂੰ ਇੰਨੇ ਇੰਨੇ ਪੈਸੇ ਦਿਓ, ਹਨਾ। ਤੇ ਕਈਆਂ ਨੇ ਦਿੱਤੇ ਵੀ ਹੈਗੇ ਆ, ਕਈਆਂ ਨੇ 100 ਦਿੱਤਾ, ਕਈਆਂ ਨੂੰ ਇਹਨਾਂ ਨੇ 2500 ਮਨਾ ਲਿਆ, ਠੀਕ ਆ। ਇਹ ਵੱਖ-ਵੱਖ ਬੰਦੇ ਵੱਖ-ਵੱਖ ਘਰਾਂ 'ਚ ਵੜ ਗਏ ਤੇ ਇੱਥੇ ਇਹ ਹੁਣ ਕੋਹਲੂ ਆ, ਇੱਥੇ ਨਾਲੇ ਕਰਿਆਨਾ ਸਟੋਰ ਆ, ਇਹਨਾਂ ਕੋਲ ਗਏ ਆ। ਉਹਨਾਂ ਨੂੰ ਕਹਿੰਦੇ ਵੀ ਪੈਸੇ ਦਿਓ। ਕਹਿੰਦੇ ਵੀ ਕਿਹੜੀ ਸੰਸਥਾ ਤੋਂ ਆਏ ਹੋ? ਕਹਿੰਦੇ ਵੀ ਤੂੰ ਮਾਮਾ ਲੱਗਣਾ, ਤੂੰ ਕਿਉਂ ਪੁੱਛਦਾ ਕਿਹੜੀ ਸੰਸਥਾ ਤੋਂ ਆਏ ਹੋ? ਫਿਰ ਇਹਨਾਂ ਵਿੱਚ ਬਹਿਸਬਾਜ਼ੀ ਹੋ ਗਈ ਆ ਤੇ ਜਿਹੜੇ ਬਾਕੀ ਹੀ ਬੰਦੇ ਗੱਡੀ 'ਚ ਬੈਠੇ, ਉਹ ਗੱਡੀ ਲੈ ਕੇ ਫਰਾਰ ਹੋ ਗਏ ਤੇ ਇਹ ਕਾਬੂ ਆ ਗਿਆ ਬੰਦਾ।
ਇਹ ਘਟਨਾ ਕਿਹੜੇ ਸਟੇਸ਼ਨ ਦੀ ਹੈ, ਕਿੱਥੋਂ ਦੀ ਘਟਨਾ ਹੈ?
ਇਹ ਦੀਨਾਨਗਰ ਕੋਲ ਪੈਂਦਾ ਪਿੰਡ ਲੋਕ ਹਰੀਪੁਰ, ਬਾਬਾ ਸ਼ਾਹ ਸਿਕੰਦਰ ਜੀ ਉਹਦੇ ਸਾਹਮਣੇ ਆ। ਠੀਕ ਹੈ ਜੀ।
ਤੇ ਹੁਣ ਤੁਹਾਡੇ ਕੋਲੋਂ ਕਿੰਨੇ ਪੈਸੇ ਦੀ ਠੱਗੀ ਮਾਰੀ ਸੀ ਇਹਨਾਂ?
ਸਾਡੇ ਕੋਲ 6 ਮਹੀਨੇ ਪਹਿਲਾਂ ਦੀ ਗੱਲ ਆ, ਮੇਰੇ ਭਰਾ ਕੋਲ 4000 ਤੇ ਇੱਕ ਖੜਿਆ ਤੇ 100 ਰੁਪਈਆ ਇੱਕ ਖੜਿਆ ਸੀਗਾ।
ਤੇ ਹੋਰ ਵੀ ਇੱਥੇ ਸ਼ਖਸ ਆਏ ਆ ਜਿਨ੍ਹਾਂ ਨੇ ਕਹਿੰਦੇ ਸਾਡੇ ਨਾਲ ਵੀ ਠੱਗੀਆਂ ਮਾਰੀਆਂ?
ਹਾਂਜੀ ਜੀ, ਆਏ ਆ, ਕੋਈ 3500 ਵਾਲਾ ਆਇਆ, ਕੋਈ 2000 ਵਾਲਾ ਆਇਆ। ਹਾਂਜੀ।
ਹੁਣ ਇਹਨੂੰ ਮਾਰਿਆ ਤਾਂ ਨਹੀਂ ਨਾ ਕਿਸੇ ਨੇ?
ਇਹਨੂੰ ਕਿਸੇ ਨੇ ਨਹੀਂ ਮਾਰਿਆ, ਸਿਰਫ ਇਹਨੂੰ ਮਾੜਾ ਜਿਹਾ ਹਿਲਾਇਆ ਇਉਂ ਕਰਕੇ ਵੀ ਦੱਸ ਤੂੰ ਇਹ ਕਿਹੜੇ ਕੰਮ ਕਰਦਾ ਪਿਆ ਵਾ ਤੇ ਤੂੰ ਸਰਦਾਰ ਬੰਦਾ ਵਾ, ਹਨਾ, ਇਹ ਗੱਲ ਗਲਤ ਵਾ।
ਤੇ ਐਡਰੈਸ ਵਗੈਰਾ ਦੱਸ ਰਿਹਾ ਕਿ ਮੈਂ ਕਿੱਥੋਂ ਆਇਆ?
ਅੰਮ੍ਰਿਤਸਰ ਦੱਸਦਾ ਪਿਆ ਵਾ, ਕੋਈ ਮਹੱਲਾ ਨਹੀਂ ਦੱਸਦਾ ਆਪਣਾ।
ਤੇ ਬਾਕੀ ਬੰਦੇ ਭੱਜ ਗਏ ਆ?
ਹਾਂਜੀ, ਭੱਜ ਗਏ ਆ।
ਗੱਡੀ ਦਾ ਨੰਬਰ ਨੋਟ ਕੀਤਾ ਜੀ?
ਭਾਜੀ, ਜਲਦਬਾਜ਼ੀ 'ਚ ਨੰਬਰ ਨਹੀਂ ਨੋਟ ਕੀਤਾ ਗਿਆ ਤੇ ਹੁਣ ਉਹ ਕਹਿੰਦੇ ਸੀ ਕਿ ਅਸੀਂ ਆਵਾਂਗੇ, ਫੋਨ ਤੇ ਗੱਲ ਹੋਈ ਉਹਨਾਂ ਨਾਲ, ਇਹਦਾ ਫੋਨ ਖੋਹ ਕੇ ਅਸੀਂ ਫੋਨ ਕੀਤਾ ਤੇ ਉਹ ਕਹਿੰਦੇ ਆ ਵੀ ਆਵਾਂਗੇ ਤੇ ਹੁਣ ਉਹ ਫੋਨ ਸਵਿਚ ਆਫ ਕਰ।
ਮੇਰਾ ਭਾਜੀ ਕੁਲਜੀਤ ਸਿੰਘ।
ਕਿੰਨੇ ਪੈਸਿਆਂ ਦੀ ਠੱਗੀ ਮਾਰੀ ਤੁਹਾਡੇ ਨਾਲ?
4000 ਨਾਲ।
4000 ਰੁਪਇਆ ਲੈ ਕੇ ਗਏ ਸੀ, ਕਦੋਂ ਦੀ ਗੱਲ ਹੈ?
ਇਹ 6 ਮਹੀਨੇ ਦੀ ਗੱਲ ਆ ਜੀ।
ਹੁਣ ਬੰਦੇ ਅੱਜ ਫੇਰ ਆ ਗਏ ਦੁਬਾਰਾ?
ਹਾਂਜੀ।
ਇਹਨਾਂ ਦੀ ਪਛਾਣ ਆ ਗਈ ਹੈ ਵੀ ਇਹੋ ਬੰਦੇ ਆ?
ਹਾਂਜੀ, ਇਹੀ ਹੈ।
ਤੇ ਇਹ ਬੰਦੇ ਜਿਹੜੇ ਆ ਹੁਣ ਕਿੰਨੇ ਬੰਦੇ ਸੀਗੇ ਤੁਹਾਡੇ ਸਾਹਮਣੇ?
ਮੇਰੇ ਸਾਹਮਣੇ ਭਾਜੀ ਇੱਕੋ ਬੰਦਾ ਆਇਆ ਜਿਹੜਾ ਫੜਿਆ।
ਹਾਂ।
ਤੇ ਬਾਕੀ ਦੇ ਦੌੜ ਗਏ ਸਾਰੇ ਹੀ।
ਗੱਡੀ ਵੀ ਦੱਸਦੇ ਸੀ ਉਹਨਾਂ ਕੋਲ ਕੋਈ?
ਹਾਂਜੀ, ਕੁਆਲਸ।
ਵਾਇਰਲੈਸ ਗੱਡੀ ਸੀ?
ਹਾਂਜੀ।
ਔਰ ਭੱਜ ਗਏ ਉਹ?
ਉਹ ਭੱਜ ਗਏ ਆ।
ਤੇ ਹੁਣ ਕੋਈ ਥਾਣੇ ਇਤਲਾਹ ਕੀਤੀ ਆ, ਪੁਲਿਸ ਆ ਰਹੀ ਨੇ?
ਹਾਂਜੀ।